ਹਮੇਸ਼ਾ ਹੀ ਸਮਾਜ ਭਲਾਈ ਕਾਰਜਾਂ ਵਿੱਚ ਅੱਗੇ ਰਹਿਣ ਵਾਲੀ phagwara ਸ਼ਹਿਰ ਦੀ ਉੱਘੀ ਸਮਾਜ ਸੇਵਿਕਾ ਭਾਜਪਾ ਜ਼ਿਲ੍ਹਾ ਜਨਰਲ ਸਕੱਤਰ ਰਜਨੀ ਬਾਲਾ ਨੇ ਚਹੇੜੂ ਤੇ ਆਸ-ਪਾਸ ਦੇ ਪਿੰਡਾਂ ਵਿੱਚ ਜਾ ਕੇ ਸਲੱਮ ਖੇਤਰਾਂ ਦੇ ਗਰੀਬ ਬੱਚਿਆਂ ਨਾਲ ਲੋਹੜੀ ਦੀ ਖੁਸ਼ੀ ਮਨਾਈ। ਉੱਥੋਂ ਲੋੜਵੰਦਾਂ ਨੂੰ ਗਰਮ ਕੱਪੜੇ, ਦਸਤਾਨੇ, ਟੋਪੀਆਂ ਤੇ ਹੋਰ ਜ਼ਰੂਰੀ ਵਸਤੂਆਂ ਵੀ ਵੰਡੀਆਂ। ਇਸ ਮੌਕੇ ਗੱਲਬਾਤ ਕਰਦਿਆਂ ਸਮਾਜ ਸੇਵਿਕਾ ਰਜਨੀ ਬਾਲਾ ਨੇ ਕਿਹਾ ਕਿ ਮੈਨੂੰ ਇਹਨਾਂ ਮਾਸੂਮ ਤੇ ਲੋੜਵੰਦ ਬੱਚਿਆਂ ਦੀ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਕਰਕੇ ਬਹੁਤ ਹੀ ਖੁਸ਼ੀ ਮਿਲਦੀ ਹੈ। ਇੱਥੇ ਇਹ ਵੀ ਦੇਖਿਆ ਗਿਆ ਕਿ ਜਦੋਂ ਸਮਾਜ ਸੇਵੀ ਮੈਡਮ ਰਜਨੀ ਬਾਲਾ ਸਮਾਨ ਵੰਡਣ ਝੁੱਗੀਆਂ ਝੋਪੜੀਆਂ ਸਲੱਮ ਖੇਤਰਾਂ ਵਿੱਚ ਪੁੱਜੀ ਤਾਂ ਉੱਥੇ ਦੇ ਬੱਚਿਆਂ ਦੇ ਚਿਹਰੇ ਵੀ ਖੁਸ਼ੀ ਨਾਲ ਝਲਕ ਪਏ। ਇਸ ਮੌਕੇ ਮੈਡਮ ਰਜਨੀ ਬਾਲਾ ਨਾਲ ਡਾਕਟਰ ਮਨਜੀਤ ਸਿੰਘ ਸਰੋਆ, ਸਮਾਜ ਸੇਵਕ ਜਤਿੰਦਰ ਸਿੰਘ ਟੋਨੀ ਆਦਿ ਵੀ ਹਾਜ਼ਰ ਸਨ। ਸਮਾਜ ਸੇਵੀ ਰਜਨੀ ਬਾਲਾ ਨੇ ਕਿਹਾ ਕਿ ਅਜਿਹੇ ਉਪਰਾਲੇ ਅੱਗੇ ਵੀ ਜਾਰੀ ਰਹਿਣਗੇ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਮੈਡਮ, ਅੱਜ ਤੁਸੀਂ ਗਰੀਬ ਅਤੇ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਕਾਫੀ ਰਾਸ਼ਨ ਵੰਡਿਆ ਹੈਗਾ ਵਾ, ਕੱਪੜੇ ਵੰਡੇ ਹੈਗੇ, ਜੁਰਾਬਾਂ ਵੰਡੀਆਂ ਹੈਗੀਆਂ, ਬੂਟ ਵੰਡੇ ਹੈਗੇ ਆ। ਕੀ ਕਹਿਣਾ ਇਸ ਮੌਕੇ?
ਮੈਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਔਰ ਜਿਹੜੀਆਂ ਜਦ ਕਿ ਲੋਹੜੀ ਦੀਆਂ ਸਾਰਿਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਅਸੀਂ ਲੋਹੜੀ ਨੂੰ ਜਿੱਦਾਂ ਪ੍ਰੋਗਰਾਮ ਸਾਰੇ ਥਾਈਂ ਕੀਤੇ ਜਾ ਰਹੇ ਆ, ਬੱਚਿਆਂ ਦੀਆਂ ਲੋਹੜੀਆਂ ਪਾਈਆਂ ਜਾ ਰਹੀਆਂ ਆ, ਪਰ ਮੇਰੇ ਮਨ ਦੀ ਇੱਕ ਇੱਛਾ ਸੀ ਕਿ ਮੈਂ ਜਿਹੜੇ ਮਾਤੜ ਸਾਡੇ ਗਰੀਬ ਪਰਿਵਾਰ ਆ, ਇਹਨਾਂ ਦੇ ਨਾਲ ਰਲ ਕੇ ਵੀ ਲੋਹੜੀ ਮਨਾਵਾਂ। ਅਤੇ ਅੱਜ ਮੈਂ ਇੱਥੇ ਪਹੁੰਚੀ ਇਹਨਾਂ ਦੇ ਕੋਲ, ਜਿੰਨੇ ਵੀ ਛੋਟੇ ਛੋਟੇ ਬੱਚੇ ਆ ਸਾਰਿਆਂ ਨਾਲ ਜਿੱਦਾਂ ਗਰਮ ਕੱਪੜੇ ਕੁਛ ਵੀ ਆ ਠੰਡ ਨੂੰ ਦੇਖਦੇ ਹੋਏ ਅਤੇ ਵੀ ਇਹਨਾਂ ਨੂੰ ਉਹ ਜਿਹੜਾ ਵੰਡਿਆ ਗਿਆ ਆ। ਮੈਂ ਕਹਿੰਦੀ ਹਾਂ ਕਿ ਸਾਰਿਆਂ ਨੂੰ ਇਹ ਜਿਹੜਾ ਸ਼ਲਾਘਾਯੋਗ ਉਪਰਾਲਾ ਆ, ਇਹਨਾਂ ਬੱਚਿਆਂ ਲਈ ਵੀ ਕਰਨਾ ਚਾਹੀਦਾ ਆ ਕਿ ਚਲੋ ਆਪਾਂ ਹੋਰ ਤਾਂ ਸਾਰਾ ਕੁਛ ਬਹੁਤ ਕਰਦੇ ਹਾਂ ਕਿ ਇਹਨਾਂ ਜਿਹੜੇ ਮਾਤੜ ਪਰਿਵਾਰ ਆ, ਜਿਹੜੇ ਨਹੀਂ ਖਰੀਦ ਸਕਦੇ ਕੁਛ, ਨਹੀਂ ਇੰਨੀ ਠੰਡ ਦੇ ਤੁਸੀਂ ਦੇਖੋ ਝੁੱਗੀਆਂ ਦੇ ਵਿੱਚ ਰਹਿਣਾ ਬਹੁਤ ਔਖੀ ਗੱਲ ਆ ਜਿੱਦਾਂ, ਅਤੇ ਇਹਨੂੰ ਦੇਖਦੇ ਹੋਏ ਮੇਰੀ ਇੱਛਾ ਸੀ ਕਿ ਮੈਂ ਇਹਨਾਂ ਬੱਚਿਆਂ ਦੇ ਨਾਲ ਰਲ ਕੇ ਲੋਹੜੀ ਮਨਾਵਾਂ।
ਜੀ ਬਿਲਕੁਲ। ਮੈਡਮ, ਇੱਕ ਗੱਲ ਗੌਰੇ ਤਲਬ ਹੈਗੀ ਹੈ ਕਿ ਅਮੀਰ ਬੱਚੇ ਦੇ ਤਾਂ ਬੱਚਿਆਂ ਨੂੰ ਹਰ ਕੋਈ ਪਿਆਰ ਕਰਦਾ ਹੈਗਾ ਵਾ, ਚੁੰਮਦਾ ਚੱਟਦਾ ਹੈਗਾ। ਤੁਸੀਂ ਗਰੀਬ ਬੱਚੇ ਅੱਜ ਬੜੇ ਆਪਣੇ ਬੱਚਿਆਂ ਦੀ ਤਰ੍ਹਾਂ ਮਿਲ ਕੇ ਇਹਨਾਂ ਨੂੰ ਚੁੰਮਿਆ ਚੱਟਿਆ ਔਰ ਪਿਆਰ ਕੀਤਾ ਔਰ ਉਹਨਾਂ ਨੂੰ ਜਿਹੜੇ ਜ਼ਰੂਰਤਮੰਦ ਚੀਜ਼ਾਂ ਦਿੱਤੀਆਂ। ਤੁਸੀਂ ਇਸ ਟਾਈਮ ਚਹੇੜੂ ਇਲਾਕੇ ਵਿੱਚ ਖੜ੍ਹੇ ਆ, ਇਸ ਤੋਂ ਇਲਾਵਾ ਹੋਰ ਵੀ ਆਸੇ-ਪਾਸੇ ਪਿੰਡਾਂ 'ਚ ਗਏ ਸੀ?
ਹਾਂਜੀ, ਕਾਫੀ ਪਿੰਡਾਂ ਦੇ ਵਿੱਚ ਮੈਂ ਹੋ ਕੇ ਆਈ ਹਾਂ। ਜਿੱਥੇ ਵੀ ਮੈਨੂੰ ਇੱਦਾਂ ਦੇ ਪਰਿਵਾਰ ਦਿਸੇ ਆ, ਮੈਂ ਉੱਥੇ ਉੱਥੇ ਜਾ ਕੇ ਜਿੱਦਾਂ ਇਹ ਜਿਹੜਾ ਉਪਰਾਲਾ ਕੀਤਾ ਆ। ਔਰ ਇਹਨਾਂ ਬੱਚਿਆਂ ਦੇ ਵਿੱਚ ਹੀ ਰੱਬ ਵੱਸਦਾ ਆ। ਜੇਕਰ ਅਸੀਂ ਇਹਨਾਂ ਬੱਚਿਆਂ ਨੂੰ ਖੁਸ਼ ਕਰਦੇ, ਤੁਸੀਂ ਦੇਖੋ ਬੱਚਿਆਂ ਦੇ ਮੂੰਹਾਂ ਦੇ ਉੱਤੇ ਕਿੰਨੀ ਖੁਸ਼ੀ ਆ ਕਿ ਸਾਨੂੰ ਮੈਡਮ ਮਿਲਣ ਆਏ ਆ, ਸਾਡੇ ਲਈ ਇੰਨਾ ਕੁਛ ਕਰਨ ਆਏ ਆ।
ਜੀ। ਜੀ।
ਇਹਨਾਂ ਬੱਚਿਆਂ ਦੀਆਂ ਦੁਆਵਾਂ ਸਦਕਾ ਹੀ ਅਸੀਂ ਜਿਹੜੇ ਆ ਤੁਰੇ ਫਿਰਦੇ ਆ। ਇਹ ਸਾਡੀ ਤਰੱਕੀ ਦਾ ਕਾਰਨ ਜਿਹੜੇ ਬੱਚੇ ਹੀ ਆ। ਅਸੀਂ ਕਹਿੰਦੇ ਰੱਬ ਰੂਪੀ ਬੱਚੇ, ਇਹਨਾਂ ਦਾ ਆਸ਼ੀਰਵਾਦ ਜ਼ਰੂਰ ਹਰ ਇੱਕ ਨੂੰ ਲੈਣਾ ਚਾਹੀਦਾ।
ਸੋ ਤੁਸੀਂ ਝੁੱਗੀਆਂ ਝੌਂਪੜੀਆਂ ਵਿੱਚ ਅੱਜ ਗਏ ਹੈਗੇ, ਉੱਥੇ ਜਾ ਜਾ ਕੇ ਬੱਚਿਆਂ ਨੂੰ ਸਮਾਨ ਦਿੱਤਾ, ਉਹਨਾਂ ਦੇ ਮਾਤਾ ਪਿਤਾ ਨੂੰ ਵੀ ਮਿਲੇ।
ਜੀ।
ਕੀ ਮਹਿਸੂਸ ਕੀਤਾ, ਕਿਸ ਤਰ੍ਹਾਂ ਲੱਗਾ ਕਿ ਕਿੱਥੇ ਇੱਕ ਆਲੀਸ਼ਾਨ ਘਰਾਂ ਵਿੱਚ ਲੋਕ ਰਹਿੰਦੇ ਹੈਗੇ, ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਹੈਗਾ ਔਰ ਇਹ ਕਿਸ ਤਰ੍ਹਾਂ ਆਪਣਾ ਜੀਵਨ ਬਸਰ ਕਰ ਰਹੇ ਹੈਗੇ ਆ?
ਪਰ ਇਹਨਾਂ ਦੇ ਮੈਂ ਤਾਂ ਕਹਿੰਦੀ ਹਾਂ ਜਿਹੜੇ ਲੋਕ ਚੰਗਿਆਂ ਘਰਾਂ ਦੇ ਵਿੱਚ ਜੀਵਨ ਬਸਰ ਕਰ ਰਹੇ ਆ, ਇਹਨਾਂ ਬੱਚਿਆਂ ਦਾ ਉਹ ਜ਼ਰੂਰ ਧਿਆਨ ਕਰਨ। ਜਿਹੜੀਆਂ ਸੰਸਥਾਵਾਂ, ਮੈਂ ਉਹਨਾਂ ਨੂੰ ਵੱਧ ਤੋਂ ਵੱਧ ਅਪੀਲ ਕਰਾਂਗੀ ਕਿ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਗਰੀਬਾਂ ਮਾਤੜਾਂ ਵੱਲ ਪਿਆਰ, ਇਹਨਾਂ ਨੂੰ ਪਿਆਰ ਸਤਿਕਾਰ ਦਿਓ, ਇਹਨਾਂ ਦੇ ਬੱਚਿਆਂ ਨੂੰ ਵੀ ਖੁਸ਼ੀ ਮਿਲ ਸਕੇ। ਇਹਨਾਂ ਦੇ ਬੱਚਿਆਂ ਦੇ ਚਿਹਰਿਆਂ 'ਤੇ ਜਿੱਦਾਂ ਅੱਜ ਖੁਸ਼ੀ ਮਿਲੀ, ਮੈਂ ਕਹਿੰਦੀ ਜਿੱਥੇ ਜਿੱਥੇ ਸਾਡੇ ਮਜ਼ਦੂਰ ਪਰਿਵਾਰ ਬੈਠੇ ਆ, ਉਹਨਾਂ ਦੇ ਬੱਚਿਆਂ ਨੂੰ ਇਹ ਜਿਹੜਾ ਅਸੀਂ ਆਸ਼ੀਰਵਾਦ ਦਈਏ।
ਜੀ ਬਿਲਕੁਲ ਮੈਡਮ, ਅਸੀਂ ਵੀ ਨੋਟ ਕੀਤਾ ਕਿ ਜਦੋਂ ਤੁਸੀਂ ਆਏ ਤਾਂ ਬੱਚੇ ਦੂਰੋਂ ਦੂਰੋਂ ਤੁਹਾਨੂੰ ਦੇਖ ਕੇ, ਜੋ ਕੁਝ ਬੱਚੇ ਕੱਪੜੇ ਪ੍ਰਾਪਤ ਕਰ ਰਹੇ ਸੀ ਤੇ ਦੂਰੋਂ ਦੂਰੋਂ ਬੱਚੇ ਭੱਜੇ ਆਏ ਤੁਹਾਡੇ ਵੱਲ, ਉਹਨਾਂ ਦੇ ਚਿਹਰੇ ਤੇ ਖੁਸ਼ੀ ਝਲਕ ਰਹੀ ਸੀਗੀ। ਕਿ ਆਉਣ ਵਾਲੇ ਸਮੇਂ ਵਿੱਚ ਵੀ ਬੱਚਿਆਂ ਨੂੰ ਇਸ ਤਰ੍ਹਾਂ ਹੀ ਪਿਆਰ ਕੀਤਾ ਜਾਂਦਾ ਰਹੇਗਾ?
ਮੈਂ ਕਹਿੰਦੀ ਮੇਰਾ ਹਰ ਸਾਲ ਇਹੀ ਉਪਰਾਲਾ ਹੁੰਦਾ ਆ, ਜਿੱਥੇ ਵੀ ਸਾਡੇ ਇਹ ਪਰਿਵਾਰ ਰਹਿੰਦੇ ਆ, ਮੈਂ ਹਰ ਵਾਰ ਲੋਹੜੀ ਦੀ ਖੁਸ਼ੀ ਜਿਹੜੀ ਇਹਨਾਂ ਬੱਚਿਆਂ ਦੇ ਨਾਲ ਸਾਂਝੀ ਕਰਦੀ ਹਾਂ ਤੇ ਆਉਣ ਵਾਲਾ ਟਾਈਮ ਵੀ ਇਹਨਾਂ ਦੇ ਆਸ਼ੀਰਵਾਦ ਇੱਦਾਂ ਹੀ ਰਵੇ ਤੇ ਮੈਂ ਇੱਦੋਂ ਵੀ ਵੱਧ ਚੜ੍ਹ ਕੇ ਕਰਾਂਗੀ ਕਿ ਪਰਮਾਤਮਾ ਇਹਨਾਂ ਨੂੰ ਵੀ ਤੰਦਰੁਸਤੀ ਔਰ ਸਾਨੂੰ ਵੀ ਤੰਦਰੁਸਤੀ ਬਖਸ਼ੇ। ਔਰ ਇਹਨਾਂ ਬੱਚਿਆਂ ਦੇ ਜਿੱਦਾਂ ਅੱਜ ਰੂਹਾਂ ਦੇ ਵਿੱਚੋਂ ਸਾਨੂੰ ਪਿਆਰ ਮਿਲ ਰਿਹਾ, ਮੈਂ ਕਹਿੰਦੀ ਰੱਬ ਰੂਪੀ ਇਹਨਾਂ ਦੇ ਵਿੱਚ ਨਜ਼ਰ ਆ ਰਹੀ ਹੈ ਜੀ।
ਤੁਹਾਡੇ ਇਸ ਮਹਾਨ ਉਪਰਾਲੇ ਅਸੀਂ ਵੀ ਸ਼ਲਾਘਾ ਕਰਦੇ ਹਾਂ। ਗੱਲਬਾਤ ਕਰਨ ਲਈ ਧੰਨਵਾਦ। ਸਾਥੀਓ, ਇਸ ਟਾਈਮ ਮੇਰੇ ਨਾਲ ਮੌਜੂਦ ਹੈਗੇ ਕੈਮਰੇ ਤੇ ਡਾਕਟਰ ਮਨਜੀਤ ਸਿੰਘ ਸਰੋਆ, ਜੋ ਕਿ ਸਮਾਜ ਸੇਵੀ ਵੀ ਹੈਗੇ ਔਰ ਡਾਕਟਰ ਵੀ ਹੈਗੇ ਆ। ਗੱਲਬਾਤ ਕਰਕੇ ਦੇਖਦੇ ਹਾਂ। ਸਰ, ਚੈਨਲ ਵਿੱਚ ਸਵਾਗਤ ਹੈ। ਕੀ ਕਹਿਣਾ ਹੈ ਤੁਹਾਡਾ ਇਸ ਮਹਾਨ ਉਪਰਾਲੇ ਪ੍ਰਤੀ?
ਸਰ, ਇਹ ਮਹਾਨ ਉਪਰਾਲਾ ਜਿਹੜਾ ਹੈ, ਇਹ ਸਾਡੇ ਭੈਣ ਜੀ ਰਜਨੀ ਬਾਲਾ ਜੀ ਦੁਆਰਾ ਕੀਤਾ ਗਿਆ।
ਜੀ।
ਤੇ ਅਸੀਂ ਤਾਂ ਜਿੱਦਾਂ ਇਹ ਸਾਡੇ ਨਾਲ ਅਸੀਂ ਮਿਲ ਕੇ ਜਿੱਦਾਂ ਇਹ ਸਭ ਕਰਦੇ ਹਾਂ, ਬਾਕੀ ਸਾਰਾ ਜੋ ਵੀ ਤਾਮਝਾਮ, ਜੋ ਵੀ ਸਾਰਾ ਦਾਨ ਵਗੈਰਾ, ਉਹ ਸਭ ਸਾਡੇ ਭੈਣ ਜੀ ਕਰਦੇ ਆ।
ਜੀ।
ਤੇ ਅਸੀਂ ਤਾਂ ਇਹਨਾਂ ਦੇ ਭਰਾ ਹੋਣ ਦੇ ਨਾਤੇ ਇਹਨਾਂ ਦਾ ਸਾਥ ਦੇਈਦਾ।
ਜੀ।
ਤੇ ਮੇਰੇ ਨਾਲ ਆਪਣੇ ਜਤਿੰਦਰ ਜੀ ਨੇ, ਚੰਦੇਲ ਸਾਹਿਬ।
ਜੀ।
ਤੇ ਬਾਕੀ ਜੋ ਮੈਡਮ ਕਰ ਰਹੇ ਨੇ, ਹੁਣ ਕਾਫੀ ਪਿੰਡਾਂ ਚੋਂ ਅਸੀਂ ਹੋ ਕੇ ਆਏ ਹਾਂ।
ਬਿਲਕੁਲ। ਜੀ।
ਤੇ ਗਰੀਬ ਬੱਚਿਆਂ ਨੂੰ ਮੈਡਮ ਇਹ ਨਹੀਂ ਵੀ ਅੱਜ ਹੀ, ਵੈਸੇ ਵੀ ਦਾਨ ਕਰਦੇ ਰਹਿੰਦੇ ਆ।
ਜੀ।
ਇਹਨਾਂ ਦਾ ਇੱਕ ਪਤਾ ਨਹੀਂ ਕੁਦਰਤੀ ਇਹਨਾਂ ਦਾ ਦਿਲ ਹੀ ਇਸ ਤਰ੍ਹਾਂ ਆ ਕਿ ਮੈਂ ਤਾਂ ਜਦੋਂ ਦਾ ਮਿਲਿਆ ਇਹਨਾਂ ਨੂੰ ਤੇ ਮੈਂ ਤਾਂ ਇਹੀ ਦੇਖਦਾ ਕਿ ਬਸ ਕਿਸੇ ਨੂੰ ਰਾਸ਼ਨ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਇਹ ਤਾਂ ਚਲੋ ਅੱਜ ਲੋਹੜੀ ਦਾ ਮੌਕਾ ਆ ਤੇ ਇਹਨਾਂ ਨੇ ਕਿਹਾ ਸੀ ਮੈਂ ਗਰੀਬ ਬੱਚਿਆਂ ਨੂੰ ਹਰ ਸਾਲ ਦਾਨ ਕਰਦੀ, ਪਰ ਲੋਹੜੀ ਤੋਂ ਇਲਾਵਾ ਵੀ ਮੈਂ ਦੇਖਿਆ ਵੀ ਜਿੱਦਾਂ ਅਸੀਂ ਕਈ ਪਿੰਡਾਂ ਵਿੱਚ ਗਏ ਪਹਿਲਾਂ, ਤੇ ਉੱਥੇ ਵੀ ਜਿਹੜੇ ਕੋਈ ਪਤਾ ਲੱਗਦਾ ਕਿ ਇੱਥੇ ਬਈ ਜ਼ਰੂਰਤਮੰਦ ਆ, ਤੇ ਉਹਨੂੰ ਚਾਵਲ ਲੈ ਤੇ, ਕਣਕ ਲੈ ਤੀ, ਆਟਾ ਲੈ ਤਾ, ਘੇ ਲੈ ਤਾ, ਤੇਲ ਲੈ ਤਾ। ਉਹ ਤਾਂ ਮੇਰੇ ਸਾਹਮਣੇ ਕਈ ਵਾਰ ਇੱਦਾਂ ਹੋਇਆ ਵੀ ਅਸੀਂ ਭੈਣ ਜੀ ਪਰਚੇਜ਼ ਕਰਕੇ ਤਾਂ ਫਿਰ ਉਹ ਦਿੰਦੇ ਆ।
ਜੀ ਬਿਲਕੁਲ।
ਤੇ ਅਸੀਂ ਤਾਂ ਇਹੀ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਭੈਣ ਜੀ ਤੰਦਰੁਸਤ ਰਹਿਣ ਔਰ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਆ ਕਰਨ ਔਰ ਪ੍ਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਸ ਇਹੀ ਅਸੀਂ ਦੁਆ ਕਰਦੇ ਹਾਂ ਜੀ।
ਗੱਲਬਾਤ ਕਰਨ ਲਈ ਧੰਨਵਾਦ।